ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਅਸੀਂ ਵੱਖਰੀ ਅੱਜ ਸਟੋਰੀ ਸੁਣਾਉਣੇ ਆ, ਵੱਖਰਾ ਇੱਕ ਮੁੱਦਾ ਲੈ ਕੇ ਆਏ ਆ। ਤੁਸੀਂ ਧਿਆਨ ਦੇ ਨਾਲ ਸੁਣਨਾ, ਕਿਉਂਕਿ ਹਰੇਕ ਦੇ ਕੰਮ ਆਉਣ ਵਾਲਾ ਗਾ। ਇੱਥੇ ਸਾਡੇ ਦੇਸ਼ ਦੇ ਵਿੱਚ ਧਰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਜਾਂਦੀਆਂ ਨੇ, ਧਰਮਾਂ ਦੇ ਨਾਂ ਤੇ ਸਾਡਾ ਜਿਹੜਾ ਗਾ ਉਹ ਜਿਹੜਾ ਸਿੱਖੀ ਤੋਂ ਪਾਸੇ ਜਿਹੜਾ ਸਾਨੂੰ ਮੋੜਿਆ ਜਾ ਰਿਹਾ। ਕੋਈ ਆਪਣਾ ਧਰਮ ਚਲਾਵੇ, ਆਪਣੇ ਧਰਮ ਦੇ ਵਿੱਚ ਵੱਖੋ ਵੱਖ ਧਰਮ ਨੇ। ਸਾਨੂੰ ਕੋਈ ਧਰਮ ਨਹੀਂ ਮਾੜਾ, ਧਰਮ ਸਾਰੇ ਚੰਗੇ ਨੇ। ਹਿੰਦੂ ਧਰਮ ਹੈ, ਸਿੱਖ ਧਰਮ ਹੈ, ਬੋਧੀ ਆ, ਜੈਨੀ ਆ, ਮੁਸਲਮਾਨ ਆ, ਈਸਾਈ ਆ, ਜੋ ਵੀ ਆ। ਜੇ ਕੋਈ ਧਰਮ ਦੀ ਸਿੱਖਿਆ ਦਿੰਦਾ, ਧਰਮ ਦੇ ਨਾਂ ਤੇ ਗੁਰੂ ਦੇ ਲੜ ਲੱਗਣਾ ਚਾਹੁੰਦਾ, ਧਰਮ ਦੇ ਨਾਂ ਤੇ ਉਹਨੂੰ ਬਾਣੀ ਪਾਠ ਜੇ ਪੜ੍ਹਾਉਣਾ ਚਾਹੁੰਦਾ, ਨਸ਼ੇ ਛਡਾਉਣਾ ਚਾਹੁੰਦਾ, ਇਹ ਤਾਂ ਹੈਗਾ ਜਾਇਜ਼। ਜੇ ਕੋਈ ਧਰਮ ਦੇ ਨਾਂ ਤੇ ਕਹੇ ਤੁਹਾਨੂੰ ਮੈਂ ਇੱਥੇ ਸਵਰਗ ਦਿਖਾ ਦੂੰ, ਤੁਹਾਨੂੰ ਮੈਂ ਪਲਾਟ ਦਿਖਾ ਦੂੰ, ਪਹਿਲਾਂ ਆਪਾਂ ਤੁਹਾਨੂੰ ਮੈਂ ਇੱਕ ਜਿਹੜੀ ਹੈਗੀ ਆ ਸਟੋਰੀ ਸੁਣਾਉਣਾ ਹੈ ਕੀ ਆ, ਮੁੱਦਾ ਕੀ ਆ, ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਾ ਕਰਨਾ। ਮੈਂ ਤੁਹਾਨੂੰ ਅੱਜ ਜਿਹੜੀ ਪਾਸਟਰ ਨੇ, ਜਿਹੜੇ ਲੋਕ ਕਹਿੰਦੇ ਆ ਪਾਸਟਰਾਂ ਦਾ ਵਿਰੋਧ ਕਿਉਂ ਕਰਦੇ ਨੇ ਲੋਕ, ਬੇਸ਼ੱਕ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੀਤਾ ਹੋਵੇ ਜਾਂ ਸਮੇਂ-ਸਮੇਂ ਤੇ ਹੋਰ ਲੋਕ ਜਿਹੜੇ ਨੇ ਉਹਨਾਂ ਦਾ ਵਿਰੋਧ ਕਰਦੇ ਨੇ। ਵਿਰੋਧ ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਇੱਕ ਬੁੱਧੂ ਬਣਾਇਆ ਹੋਇਆ ਗਾ। ਤੁਸੀਂ ਤਾਂ ਦੇਖਿਆ ਹੋਣਾ ਵੀਡੀਓ 'ਚ ਫੈਰ ਕਹਿ ਕੇ ਕਿਵੇਂ ਲੋਕਾਂ ਨੂੰ, ਜਿਹੜੀਆਂ ਉੱਥੇ ਔਰਤਾਂ ਨੇ, ਸਾਡੀਆਂ ਮਾਵਾਂ ਭੈਣਾਂ ਜਾਂਦੀਆਂ ਨੇ, ਇਹਨਾਂ ਦੇ ਚੁਗਲ ਦੇ ਵਿੱਚ ਫਸੀਆਂ ਨੇ, ਕਿਵੇਂ ਉਹਨਾਂ ਨੂੰ ਨੱਚਣ ਲਾਉਂਦੇ ਆ, ਕਿਵੇਂ ਉਹ ਢੰਗ ਕਰਦੀਆਂ ਨੇ, ਪਖੰਡ ਕਰਦੀਆਂ ਨੇ। ਅੱਜ ਤੁਹਾਨੂੰ ਸਾਰੇ ਪਖੰਡਬਾਜ਼ੀ ਦਾ ਮੈਂ ਤੁਹਾਨੂੰ ਚਿੱਠਾ ਖੋਲ੍ਹ ਕੇ ਲਿਆਇਆਂਗਾ। ਇਹ ਪਾਸਟਰ ਨੇ ਤੁਹਾਨੂੰ ਮੈਂ ਦੱਸ ਦਾਂਗਾ, ਮਨਜੀਤ ਸਿੰਘ, ਖਾਸਾ ਪਿੰਡਾ, ਜ਼ਿਲ੍ਹਾ ਅੰਮ੍ਰਿਤਸਰ। ਉਹਨੇ ਆਪਣੀ ਠੱਗੀ ਤੇ ਆਪਦੀ ਮਾਂ ਨਾਲ ਹੋਏ ਵੱਡੇ ਘਪਲੇ ਦਾ ਉਹਨੇ ਪਰਦਾਫਾਸ਼ ਕੀਤਾ। ਮਨਜੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਪਿਤਾ ਜਿਹੜਾ ਹੈਗਾ ਉਹ ਫੌਜ ਦੇ ਵਿੱਚ ਸੀ। ਫੌਜ ਤੋਂ ਬਾਅਦ ਉਹਨਾਂ ਦੀ ਜਿਹੜੀ ਮਨਜੀਤ ਸਿੰਘ ਦੀ ਉਮਰ ਉਦੋਂ ਤਿੰਨ ਚਾਰ ਸਾਲ ਦੀ ਸੀ, ਉਹਨਾਂ ਦੀ ਪਿਤਾ ਦੀ ਜਿਹੜੀ ਸ਼ਹੀਦੀ ਹੋ ਜਾਂਦੀ ਹੈ, ਡੈਥ ਹੋ ਜਾਂਦੀ ਆ। ਤੇ ਜਿਹੜਾ ਉਹ ਆਰਮੀ ਕੋਲੇ ਜਿਹੜਾ ਜੋ ਵੀ ਆਪਾਂ ਨੂੰ ਪਤਾ ਕਿ ਆਰਮੀ ਜਿਹੜਾ ਬਾਅਦ 'ਚ ਰੁਪਈਆ ਦਿੰਦੀ ਆ, ਤੇ ਉਹਨਾਂ ਦੀ ਮਾਤਾ ਕੋਲ ਰੁਪਈਆ ਬਹੁਤ ਜ਼ਿਆਦਾ ਸੀ। ਉਹ ਕਹਿੰਦਾ ਮੈਂ ਛੋਟਾ ਸੀ, ਹੋਰ ਕੋਈ ਹੈ ਨਹੀਂ ਸੀ। ਕਹਿੰਦਾ ਇੱਕ ਪਾਸਟਰ ਨੇ ਕਹਿੰਦਾ ਸਾਡਾ ਅਸੀਂ ਸਿੱਖੀ ਦੇ ਵਿੱਚ ਜੰਮੇ ਆ, ਕਹਿੰਦਾ ਸਾਨੂੰ ਮੇਰੀ ਮਾਤਾ ਨੂੰ ਭਰਮਾ ਕੇ, ਕਹਿੰਦਾ ਇਹ ਕਹਿ ਕੇ, ਕਹਿੰਦਾ ਉਹਨਾਂ ਤੋਂ ਪਹਿਲਾਂ ਤਾਂ ਆਉਂਦੇ ਜਾਂਦੇ ਰਹੇ ਘਰ ਘਰ ਦੇ ਵਿੱਚ। ਕਹਿੰਦੇ ਮਾਤਾ ਤੂੰ ਧੀਆਂ ਪੁੱਤਾਂ ਦਾ ਖਹਿੜਾ ਛੱਡ, ਇਹ ਤੇਰੇ ਨਾਲ ਨਹੀਂ ਜਾਣੇ, ਤੇਰੇ ਨਾਲ ਤਾਂ ਸਾਡਾ ਜਿਹੜਾ ਗੁਰੂ ਆ, ਤੂੰ ਉਹਦੇ ਕੋਲੇ ਜਾਣਾ ਚਾਹੁੰਦੀ ਆ। ਜਦੋਂ ਤੂੰ ਮਰ ਗਈ, ਤੇਰੇ ਧੀਆਂ ਪੁੱਤਾਂ ਨੇ ਨਾ ਬਾਅਦ 'ਚ ਪਛਾਣਨਾ ਨਾ ਪਹਿਲਾਂ ਪਛਾਣਨਾ। ਉਹਨਾਂ ਨੂੰ ਕਹਿੰਦਾ ਤੈਨੂੰ ਸਵਰਗਾਂ ਦੇ ਵਿੱਚ ਇੱਕ ਪਲਾਟ ਦਵਾ ਦਈਏ। ਕਹਿੰਦਾ ਮਾਤਾ, ਜਦੋਂ ਸਾਡੀਆਂ ਮਾਵਾਂ ਭੋਲੀਆਂ ਹੁੰਦੀਆਂ, ਪਿੰਡਾਂ 'ਚ ਸ਼ਹਿਰਾਂ 'ਚ ਲਾ ਲਓ ਜਿੱਥੇ ਵੀ ਆਪਾਂ ਬੈਠੇ ਆ, ਉਹ ਕਹਿੰਦੀ ਸਵਰਗਾਂ ਦੇ ਵਿੱਚ ਪਲਾਟ, ਕਹਿੰਦਾ ਦੱਸੀ ਨਾ ਕਿਸੇ ਨੂੰ। ਕਹਿੰਦਾ ਸਵਰਗਾਂ ਦੇ ਵਿੱਚ ਪਲਾਟ ਦਵਾ ਦਿੰਦੇ ਆ, ਇੰਨੇ ਕੁ ਰੁਪਈਏ ਲੱਗਣਗੇ। ਮਾਤਾ ਨੇ ਰੁਪਈਏ ਦੇਤੇ। ਫਿਰ ਕਹਿੰਦਾ ਸਵਰਗਾਂ ਦੇ ਵਿੱਚ ਜਿਹੜੀ ਪਲਾਟ ਦੀ ਆ ਮਾਤਾ ਤੇਰੀ, ਉਹਦੀ ਸੱਤ ਪੈਣ ਵਾਲੀ ਰਹਿੰਦੀ ਆ, ਜਦੋਂ ਤੂੰ ਮਰ ਗਈ ਨਾ ਉਦੋਂ ਫਿਰ ਤੂੰ ਉਹ ਪਲਾਟ ਦੇ ਵਿੱਚ ਰਿਹਾ ਕਰੇਂਗੀ, ਤਾਂ ਸਾਡੇ ਜਿਹੜੇ ਗੁਰੂ ਨੇ ਤੇ ਉਹ ਤੁਹਾਡੇ ਨਾਲ ਉੱਥੇ ਉਸ ਪਲਾਟ ਦੇ ਵਿੱਚ ਰਿਹਾ ਕਰਨਗੇ। ਠੱਗੀ ਦਾ ਜਾਲ ਦੇਖੋ ਕਿਵੇਂ ਲੋਕ ਧਰਮਾਂ ਦੇ ਨਾਂ ਤੇ ਠੱਗਦੇ ਨੇ। ਠੱਗੀ ਤਾਂ ਆਪ ਕਰਨੀ ਸੀ, ਕਿਹੜੇ ਉੱਥੇ ਉਹਨਾਂ ਦੇ ਗੁਰੂ ਨੇ ਆਉਣਾ ਸੀ ਜਾਂ ਕਿਸੇ ਹੋਰ ਨੇ। ਹੁਣ ਤੁਸੀਂ ਦੇਖੋ ਜਿਹੜਾ ਬੰਦਾ ਇਹ ਕਹਿ ਕੇ ਇੰਨੀਆਂ ਠੱਗੀਆਂ ਮਾਰਦਾਗਾ ਤੇ ਕਿ ਪਲਾਟ ਦੀ ਸੱਤ ਪਾਉਣੀ ਆ, ਕਹਿਣ ਦਾ ਭਾਵ ਕਿ ਲੰਬੀ ਸਟੋਰੀ ਨਾ ਮੈਂ ਨਾ ਲੈ ਕੇ ਜਾਵਾਂ, ਮੈਂ ਤੁਹਾਨੂੰ ਥੋੜ੍ਹੇ ਮਿੰਟਾਂ ਦੇ ਵਿੱਚ ਹੀ ਗੱਲ ਮੁਕਾਉਣਾਗਾ। ਸਵਰਗਾਂ ਦੇ ਨਾਂ ਤੇ ਮੁੰਡੇ ਨੇ ਦੱਸਿਆਗਾ, ਮਨਜੀਤ ਸਿੰਘ ਮੁੰਡਾ ਖਾਸਾ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਆ। ਕਹਿੰਦਾ ਮੇਰੀ ਮਾਂ ਤੋਂ ਸੱਤਰ ਤੋਂ ਲੈ ਕੇ ਅੱਸੀ ਲੱਖ ਰੁਪਏ ਲੁੱਟ ਲਏ। ਪਾਸਟਰ ਦਾ ਨਾਮ ਨੇ ਉਹਨਾਂ ਨੇ ਦੱਸਿਆਗਾ, ਤੁਹਾਨੂੰ ਮੈਂ ਪਾਸਟਰਾਂ ਦੇ ਨਾਮ ਵੀ ਦੱਸ ਦਾਂਗਾ। ਸਤਨਾਮ ਆ ਇੱਕ, ਸਤਨਾਮ ਆ ਇੱਕ, ਲੋਕਸਾ ਇੱਕ, ਗੌਰਵਾ ਇੱਕ, ਪੌਲ ਪੌਲ ਆਪਣੀ ਪੌਲਸ। ਇਹ ਤਿੰਨ ਚਾਰ ਨੇ ਜਿਹੜੇ ਪਾਸਟਰ ਨੇ। ਇਹਨਾਂ ਨੇ ਹੁਣ ਜਿਹੜਾ ਮੁੰਡਾ ਜਵਾਨ ਹੋਇਆ, ਤੀਹ ਪੈਂਤੀ ਸਾਲ ਦੀ ਉਮਰ ਆ ਮੁੰਡੇ ਦੀ, ਉਹ ਦੱਸ ਰਿਹਾ ਕਿ ਮੇਰੀ ਮਾਂ ਤੋਂ ਇਹਨਾਂ ਨੇ ਬੰਦਿਆਂ ਨੇ ਧਰਮ ਦੇ ਉਹ ਨਾਂ ਤੇ, ਆਪਣਾ ਰੱਬ ਤੇ ਪਲਾਟ ਪਾਉਣ ਦੇ ਨਾਂ ਤੇ ਸੱਤਰ ਤੋਂ ਅੱਸੀ ਲੱਖ ਰੁਪਏ ਕਹਿੰਦਾ ਉਹ ਤੋਂ ਲੁੱਟ ਕੇ ਲੈ ਗਏ। ਅੱਗੇ ਦੱਸਦਾ, ਕਹਿੰਦਾ ਮੈਂ ਹੋਰ ਉਹ ਪੋਲ ਤੁਹਾਨੂੰ ਦੱਸਦਾ ਮੈਂ ਕੀ ਕੀ ਆ, ਤੁਸੀਂ ਧਿਆਨ ਨਾਲ ਸੁਣਨਾ। ਕਹਿੰਦਾ ਸਵਰਗ ਦੇ ਵਿੱਚ ਪਲਾਟ ਦੇ ਨਾਂ ਤੇ ਅੱਸੀ ਲੱਖ ਰੁਪਇਆ ਲੁੱਟ ਲਿਆ ਤੇ ਮੁੰਡੇ ਨੇ ਅਖੌਤੀ ਪਾਸਟਰਾਂ ਦੀ ਹੁਣ ਪੋਲ ਖੋਲ ਦਿੱਤੀ ਆ। ਕਹਿੰਦਾ ਹੁਣ ਜਦੋਂ ਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਆ, ਕਹਿੰਦਾ ਮੈਂ ਵੀ ਵਿਆਹਿਆ ਗਿਆ, ਮੈਂ ਆਪਦੇ ਭੈਣਾਂ ਦਾ ਵਿਆਹ ਵੀ ਕਰਤਾ, ਅਸੀਂ ਕੰਗਾਲ ਹੋ ਗਏ ਸੀ। ਕਹਿੰਦਾ ਹੁਣ ਅਸੀਂ ਘਰ ਵੀ ਜਿਹੜਾ ਵਧੀਆ ਚਲਾ ਰਹੇ ਆ। ਕਹਿੰਦਾ ਉਹਨਾਂ ਨੇ ਦਾਅਵਾ ਕੀਤਾ ਕਿ ਮੈਂ ਜਿਹੜੇ ਹੋਰ ਦੋ ਪਰਿਵਾਰ ਹੋਰ ਨੇ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਹੀ ਰਹਿੰਦਾ ਉਹ ਪਰਿਵਾਰ ਜਿਹਤੋਂ ਪੱਚੀ ਲੱਖ ਰੁਪਈਆ ਇਹਨਾਂ ਪਾਸਟਰਾਂ ਨੇ ਹੀ ਲੁੱਟਿਆਗਾ, ਉਹ ਵੀ ਕਹਿੰਦਾ ਇੱਕ ਦੋ ਦਿਨਾਂ ਦੇ ਵਿੱਚ ਮੂਹਰੇ ਆਉਣਗੇ। ਇਹ ਮਨਜੀਤ ਸਿੰਘ ਦਾ ਕਹਿਣਾਗਾ ਕਿ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਨੇ ਅਪੀਲ ਕੀਤੀ ਆ ਕਿ ਜਿਹੜੇ ਤੁਹਾਡੇ ਕੋਲੇ ਪਾਸਟਰ ਆਉਂਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਅਸੀਂ ਆਹ ਦਿਖਾ ਦਾਂਗੇ, ਉਹ ਦਿਖਾ ਦਾਂਗੇ, ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਪੰਜਾਬੀਆਂ ਨੂੰ ਤੇ ਸਾਰਿਆਂ ਨੂੰ, ਸਾਰੇ ਧਰਮਾਂ ਦੇ ਵਰਗਾਂ ਨੂੰ ਵੀ ਆਪਣੇ ਆਪਣੇ ਧਰਮ ਦੇ ਵਿੱਚ ਪੱਕੇ ਰਹੋ। ਜੇ ਕੋਈ ਤੁਹਾਨੂੰ ਧਰਮ ਦੇ ਨਾਂ ਤੇ ਇਸ ਤਰ੍ਹਾਂ ਲਾਰਾ ਲਾਉਂਦਾਗਾ ਕਿ ਮੈਂ ਤੁਹਾਡੇ ਗੁਰੂ ਨੂੰ, ਫਲਾਨੇ ਗੁਰੂ ਨੂੰ, ਧਮਕੇ ਗੁਰੂ ਨੂੰ ਉੱਥੇ ਮਿਲਾ ਦਾਂਗਾ ਰੱਬ ਦੇ ਵਿੱਚ, ਉਹਨਾਂ ਨੇ ਕਿਹਾ ਕਿ ਦੇਹ ਧਾਰੀ ਗੁਰੂਆਂ ਦਾ, ਪਖੰਡੀਆਂ ਦਾ ਖਹਿੜਾ ਛੱਡੋ। ਤੁਸੀਂ ਆਪਣੇ ਆਪਣੇ ਧਰਮਾਂ ਦੇ ਵਿੱਚ, ਜੇ ਹਿੰਦੂ ਆ ਹਿੰਦੂ ਧਰਮ ਦੇ ਵਿੱਚ ਪੱਕਾ ਹੋਵੇ, ਮੁਸਲਮਾਨ ਆ ਮੁਸਲਮਾਨ ਦੇ ਵਿੱਚ, ਈਸਾਈ ਆ ਈਸਾਈ ਦੇ ਵਿੱਚ ਪੱਕਾ ਹੋਵੇ ਤੇ ਸਿੱਖ ਆ ਤੇ ਆਪਣੇ ਸਿੱਖ ਧਰਮ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਹੁਣ ਕਹਿਣ ਦਾ ਭਾਵ ਕਿ ਪਹਿਲਾਂ ਵੀ ਤੁਹਾਨੂੰ ਗੁਰਬਾਣੀ ਬਾਰ-ਬਾਰ ਸਮਝਾਉਂਦੀ ਆ ਕਿ ਇਹਨਾਂ ਦੇਹ ਧਾਰੀ ਪਖੰਡੀਆਂ ਕੋਲੇ ਕੁਝ ਨਹੀਂ। ਹੁਣ ਤੁਹਾਡੇ ਸਾਰੇ ਜਿਹੜਾ ਸਾਹਮਣੇ ਆ, ਇਹਨਾਂ ਜਿਹੜੇ ਪਖੰਡੀਆਂ ਨੇ ਬਲਾਤਕਾਰੀ ਕਿੰਨੇ ਬਾਬੇ ਅੰਦਰ ਨੇ, ਆਸਾ ਰਾਮ ਆ, ਰਾਮ ਰਹੀਮ ਆ ਤੇ ਇੱਕ ਉਹ ਰਾਮਪਾਲ ਆ ਤੇ ਭਨਿਆਰੇ ਨੇ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਆਪਣਾ ਭਵ ਸਾਗਰ ਬਣਾ ਲਿਆ ਸੀ, ਉਹ ਤਾਂ ਇੱਕ ਚਲਿਆ ਗਿਆ। ਇੱਕ ਉਹ ਨੂਰ ਮਹਿਲ ਵਾਲਾ ਜਿਹਦੇ ਕੋਲੇ ਸੁਖਬੀਰ ਮਾਂ ਆ ਸੁਖਬੀਰ ਬਾਦਲ ਦੀ ਜਿਹੜੀ ਮਾਤਾ ਜਾਂਦੀ ਸੀ, ਜਿਹਨੂੰ ਆਪਣਾ ਗੁਰੂ ਕਹਾਉਂਦੀ ਸੀ, ਉਹਨੂੰ ਦਸ ਸਾਲ ਹੋ ਗਏ ਫਰਿੱਜ 'ਚ ਲਾਈ ਬੈਠੇ ਨੇ। ਸਾਡੀਆਂ ਸਰਕਾਰਾਂ ਦੇਖੋ, ਇੱਥੇ ਮਰੇ ਨੂੰ ਫਰਿੱਜ 'ਚ ਲਾਈ ਬੈਠੇ ਨੇ, ਸਿਕਿਉਰਟੀਆਂ ਦੇਈ ਬੈਠੇ ਨੇ ਮਰੇ ਬੰਦੇ ਨੂੰ। ਇਹਦਾ ਸਾਡੇ ਮੁਲਕ ਦਾ ਇਹ ਹਾਲ ਇੱਥੇ। ਉਹ ਕਹਿੰਦਾ ਵੀ ਇਹਨਾਂ ਚਾਰ ਜਿਹੜੇ ਮੈਂ ਤੈਨੂੰ ਨਾਮ ਦੱਸੇ ਨੇ, ਲੌਕਸ ਆ, ਗੌਰਵ ਆ ਤੇ ਇੱਕ ਜਿਹੜਾ ਹੈਗਾ ਗਾ ਸਤਨਾਮ ਆ, ਪੌਲ, ਇਹਨਾਂ ਨੇ ਕਹਿੰਦਾ ਜਦੋਂ ਮੈਂ ਇਹਨਾਂ ਦੇ ਵਿਰੁੱਧ ਆਵਾਜ਼ ਚੁੱਕੀ ਵੀ ਮੇਰੇ ਜਿਹੜਾ ਸੱਤਰ ਅੱਸੀ ਲੱਖ ਰੁਪਏ ਮੇਰੀ ਮਾਤਾ ਤੋਂ ਲੁੱਟਿਆ ਤੇ ਉਹ ਵਾਪਸ ਕੀਤਾ ਜਾਵੇ, ਤਾਂ ਮੈਂ ਇਹਨਾਂ ਦਾ ਜਦੋਂ ਪਖੰਡਾਂ ਦਾ ਪਰਦਾ ਖੋਲ੍ਹਣ ਲੱਗਿਆ ਕਿ ਇਹ ਕਿਵੇਂ ਠੱਗੀਆਂ ਮਾਰਦੇ ਨੇ ਧਰਮ ਦੇ ਨਾਂ ਤੇ, ਤਾਂ ਕਹਿੰਦਾ ਮੇਰੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਕਰਾਤਾ। ਕਹਿੰਦਾ ਇਹ ਸੱਚ ਆ ਕਿ ਇਹ ਲੋਕ ਨਾਲੇ ਤਾਂ ਲੁੱਟਦੇ ਨੇ, ਨਾਲੇ ਮਾਰਦੇ ਨੇ ਲੋਕਾਂ ਨੂੰ, ਨਾਲੇ ਜਲੀਲ ਕਰ ਦਿੰਦੇ ਨੇ ਤੇ ਨਾਲੇ ਰੁਪਈਆ ਲੁੱਟਦੇ ਨੇ ਤੁਹਾਡਾ, ਨਾਲੇ ਤੁਹਾਡੀ ਅਣਖ ਨੂੰ ਖਤਮ ਕਰਦੇ ਨੇ, ਨਾਲੇ ਤੁਹਾਡੇ ਜਿਹੜੇ ਬੋਝ ਪੈਂਦਾ ਗਾ ਮਨਾਂ ਉੱਤੇ ਉਹ ਵੱਖਰਾ ਗਾ। ਇਹਨੇ ਇੱਕ ਹੋਰ ਗੱਲ ਦੱਸੀ, ਵੱਡੀ ਗੱਲ ਦੱਸੀ ਮਨਜੀਤ ਸਿੰਘ ਨੇ। ਚਲੋ ਸੁਪਨੇ ਤਾਂ ਇੱਕ ਅਚਾਨਕ ਆ, ਮੈਂ ਇਹਨਾਂ ਸੁਪਨਿਆਂ ਨੂੰ ਨਹੀਂ ਮੰਨਦਾ। ਚਲੋ ਇਹ ਕਹਿੰਦਾ ਵੀ ਮੈਨੂੰ ਇੱਕ ਮੇਰੀ ਮਾਂ ਦਾ ਕਹਿੰਦਾ ਮੈਨੂੰ ਸੁਪਨਾ ਆਇਆ, ਕਹਿੰਦਾ ਰੋਈ ਜਾਵੇ ਮੇਰੀ ਮਾਂ ਕਿ ਪੁੱਤ ਮਨਜੀਤ, ਇਹਨਾਂ ਨੇ ਸਵਰਗ ਦੇ ਵਿੱਚ ਮੈਨੂੰ ਪਲਾਟ ਤਾਂ ਕੀ ਦਵਾਉਣਾ ਸੀ, ਤਾਂ ਮੇਰੀ ਤਾਂ ਇੱਥੇ ਗਤੀ ਵੀ ਨਹੀਂ ਹੋਈ, ਕਹਿੰਦੀ ਮੈਂ ਤਾਂ ਭਟਕਦੀ ਫਿਰਦੀ ਆ। ਤੇ ਹੁਣ ਇਹਨਾਂ ਪਾਸਟਰਾਂ ਨੂੰ ਜਿਨ੍ਹਾਂ ਨੇ ਸੱਤਰ ਅੱਸੀ ਲੱਖ ਰੁਪਈਏ ਇਸ ਗੁਰਸਿੱਖ ਪਰਿਵਾਰ ਤੋਂ ਲੁੱਟ ਲਿਆ, ਉਹਨਾਂ ਨੂੰ ਮੂਹਰੇ ਖੜਾ ਕੇ ਤੇ ਉਹਨਾਂ ਦੇ ਹੁਣ ਇਹਨਾਂ ਨੂੰ ਪਰਚੇ ਦਰਜ ਕਰਾਉਣਾ ਚਾਹੀਦਾ ਉਹਨਾਂ ਤੇ, ਤੇ ਉਹਨਾਂ ਪਖੰਡੀਆਂ ਦੇ ਖਿਲਾਫ ਜੇ ਕੋਈ ਆਵਾਜ਼ ਚੁੱਕਦਾ, ਭਾਈ ਅੰਮ੍ਰਿਤਪਾਲ ਸਿੰਘ ਨੇ ਆਵਾਜ਼ ਚੁੱਕੀ ਸੀ ਤਾਂ ਇਹਨਾਂ ਪਾਸਟਰਾਂ ਨੇ ਥਾਂ ਥਾਂ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਸਾਰੇ ਧਰਮ ਸਤਿਕਾਰਯੋਗ ਨੇ, ਪਰ ਜਿਹੜੇ ਬੰਦੇ ਨੇ ਜਿਹੜੇ ਕਹਿੰਦੇ ਕਿ ਅਸੀਂ ਰੱਬ ਦਿਖਾਉਣੇ ਆ, ਜਿਹੜੇ ਬੰਦੇ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਨੇ, ਪਖੰਡ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਜਾਲ ਦੇ ਵਿੱਚ ਫਸਾ ਲੈਂਦੇ ਨੇ ਭੋਲੇ ਭਾਲੇ ਲੋਕਾਂ ਨੂੰ, ਉਹਨਾਂ ਦਾ ਕਿਉਂਕਿ ਕਿੱਤਾ ਬਣ ਚੁੱਕਿਆ ਹੈਗਾ, ਤੇ ਉਹਨਾਂ ਲੋਕਾਂ ਤੋਂ ਬਚੋ ਤੇ ਸੁਚੇਤ ਰਹੋ। ਇਸ ਮੁੰਡੇ ਦੀ ਜਿਹੜੀ ਕਹਾਣੀ ਆ, ਕਹਿੰਦਾ ਇੱਕ ਬਾਹਰ ਗਿਆ ਹੋਇਆ ਖਾਸਾ ਪਿੰਡ ਦਾ ਪਰਿਵਾਰ ਆ, ਕਾਮਰੇਡ ਪਰਿਵਾਰ ਆ। ਇਹ ਦੇਖੋ ਤੁਸੀਂ, ਕਾਮਰੇਡ ਪਰਿਵਾਰ ਬੇਸ਼ੱਕ ਕਿਸੇ ਨੂੰ ਨਹੀਂ ਮੰਨਦੇ, ਆਪਾਂ ਕਹਿੰਦੇ ਆ ਕਿ ਜ਼ਿਆਦਾਤਰ ਇਹ ਨਾਸਤਿਕ ਹੁੰਦੇ ਆ, ਪਰ ਉਹਨਾਂ ਤੋਂ ਹੀ ਪੱਚੀ ਲੱਖ ਰੁਪਇਆ ਠੱਗ ਕੇ ਲੈ ਗਏ। ਕਹਿੰਦਾ ਹੁਣ ਕਹਿੰਦਾ ਕਈ ਪਰਿਵਾਰ ਸਾਹਮਣੇ ਆਉਣਗੇ, ਤੇ ਭਾਵ ਕਿ ਮੇਰਾ ਕਹਿਣ ਦਾ ਕਿ ਬੇਨਤੀ ਆ ਕਿ ਤੁਸੀਂ ਇਹਨਾਂ ਪਾਸਟਰਾਂ ਦੇ ਪਿੱਛੇ ਨਾ ਲੱਗੋ, ਕਿਉਂ ਤੁਸੀਂ ਆਪਣਾ ਘਰ ਬਾਰ ਬਰਬਾਦ ਕਰਦੇ ਹੋ, ਬਾਅਦ 'ਚ ਪਛਤਾਉਂਦੇ ਹੋ। ਹੁਣ ਮੁੰਡੇ ਦੇ ਪਿਤਾ ਮਾਤਾ ਦੇ ਘਰ ਵਾਲੇ ਨੇ ਸਾਰੀ ਜ਼ਿੰਦਗੀ ਲਾ ਕੇ ਆਰਮੀ ਦੇ ਵਿੱਚ ਦਿਨ ਰਾਤ ਭੁੱਖਾ ਰਹਿ ਕੇ, ਪਹਾੜੀਆਂ ਵਿੱਚ ਰਹਿ ਕੇ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ, ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕਰ ਕਰਕੇ ਸੱਤਰ ਅੱਸੀ ਲੱਖ ਜਿਹੜਾ ਫੌਜ ਵੱਲੋਂ ਦਿੱਤਾ ਗਿਆ ਸੀ, ਆਰਮੀ ਵੱਲੋਂ ਦਿੱਤਾ ਗਿਆ ਸੀ, ਤੇ ਉਹਦੀ ਕਮਾਈ ਪਾਸਟਰ ਨੇ ਜਿਹੜੇ ਪੰਜ ਮਿੰਟਾਂ 'ਚ ਲੁ- ਲੁੱਟ ਕੇ ਲੈ ਗਏ। ਬਹਾਨਾ ਕੀ ਬਣਾਇਆ ਕਿ ਤੁਹਾਨੂੰ ਸਵਰਗਾਂ ਦਿਖਾਉਣੇ ਆ, ਸਵਰਗਾਂ ਦੇ ਵਿੱਚ ਤੁਹਾਨੂੰ ਪਲਾਟ ਪਵਾਉਣੇ ਆ, ਪਲਾਟ ਦੇ ਉੱਤੇ ਕਹਿੰਦੇ ਸੱਤ ਪਾਉਣ ਵਾਲੀ ਰਹਿੰਦੀ ਹੈ ਜੇ। ਮੇਰੇ ਹਿਸਾਬ 'ਚ ਹੁਣ ਤਾਂ ਉੱਥੇ ਸੱਤ ਪੈ ਗਈ ਹੋਣੀ, ਤਾਂ ਹੋ ਸਕਦਾ ਜੇ ਗੇਟ ਗੂਟ ਲਾਉਣਾ ਸੀ, ਉਹ ਮਾਤਾ ਪਹਿਲੇ ਚੜ੍ਹਾਈ ਕਰ ਗਈ। ਇਹਨੂੰ ਗੱਲ ਨੂੰ ਤੁਸੀਂ ਉਹਦੇ 'ਚ ਨਾ ਲਓ ਕਿ ਮੈਂ ਤੁਹਾਨੂੰ ਇਹਨਾਂ ਜਿਹੜੇ ਲੋਕ ਨੇ ਇਹ ਪਖੰਡੀ, ਚਾਹੇ ਕਿਸੇ ਮਰਜ਼ੀ ਧਰਮ ਵਿੱਚ ਬੈਠਾ ਹੋਵੇ, ਇਹ ਐ ਨਹੀਂ ਕਿ ਇੱਕ ਧਰਮ ਦੇ ਵਿੱਚ ਨੇ, ਇਹ ਸਾਰੇ ਧਰਮਾਂ ਦੇ ਵਿੱਚ ਹੀ ਬੈਠੇ ਨੇ। ਸਿੱਖ ਧਰਮ ਦੇ ਵਿੱਚ ਵੀ ਬੈਠੇ ਨੇ ਬਹੁਤ ਜ਼ਿਆਦੀਆਂ ਕਾਲੀਆਂ ਭੇਡਾਂ, ਹਿੰਦੂ ਧਰਮ ਵਿੱਚ ਵੀ ਬੈਠੇ ਨੇ, ਸਾਰੇ ਕਹਿਣ ਤੋਂ ਭਾਵ ਕਿ ਸਾਰੇ ਧਰਮਾਂ ਦੇ ਵਿੱਚ ਇਹਨਾਂ ਨੇ ਇੱਕ ਦੁਕਾਨਦਾਰੀਆਂ ਇਹਨਾਂ ਨੇ ਖੋਲ੍ਹੀਆਂ ਹੋਈਆਂ ਨੇ। ਮੈਂ ਲੋਕਾਂ ਨੂੰ ਅਪੀਲ ਕਰਦਾਂਗਾ, ਇਹਨਾਂ ਤੋਂ ਬਚੋ, ਕਿਉਂ ਆਪਣਾ ਘਰ ਬਰਬਾਦ ਕਰਦੇ ਹੋ, ਨਾਲੇ ਘਰੇ ਲੜਾਈਆਂ ਪਵਾਉਂਦੇ ਹੋ, ਤੇ ਨਾਲੇ ਤੁਹਾਡਾ ਮਿਹਨਤ ਦਾ ਰੁਪਈਆ ਇਹ ਠੱਗ ਜਿਹੜੇ ਮਿੰਟਾਂ 'ਚ ਲੁੱਟ ਕੇ ਲੈ ਜਾਂਦੇ ਨੇ। ਬਾਅਦ 'ਚ ਤੁਸੀਂ ਪਛਤਾਵਾ ਕਰਦੇ ਹੋ, ਫਿਰ ਸਾਰੇ ਟੱਬਰ 'ਤੇ ਜਿਹੜੀਆਂ ਟੈਨਸ਼ਨਾਂ ਪੈਂਦੀਆਂ ਨੇ, ਫਿਰ ਜਿਹੜੇ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਆਪਾਂ ਸਾਰਾ ਕੁਛ ਇਹ ਦੇਖ ਰਹੇ ਹਾਂ। ਤੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਜਿਹਦਾ ਜਿਹੜਾ ਤੁਹਾਨੂੰ ਚੌ ਵਰਨਾਂ ਦਾ ਜਿਹੜਾ ਉਹਦੇ ਵਿੱਚੋਂ ਸੰਦੇਸ਼ ਮਿਲਦਾ ਗਾ। ਬਾਣੀ ਥਾਂ ਥਾਂ 'ਤੇ ਸਮਝਾਉਂਦੀ ਆ ਕਿ ਤੁਸੀਂ ਕਿਸੇ ਵੀ ਮੜੀ ਮਸਾਨ ਜਾਦੂ ਟੂਣਿਆਂ ਤੋਂ ਸਭ ਤੋਂ ਦੂਰ ਰਹਿਣਾ ਗਾ। ਜਿਹੜਾ ਭੁੱਲ ਕੇ ਮੜੀ ਮਸਾਨ ਮੰਨਦਾ, ਤੇ ਗੁਰੂ ਨੇ ਉਹਦੇ ਬਾਰੇ ਵੀ ਬੜੇ ਕਰੜੇ ਸ਼ਬਦ ਲਿਖੇ ਨੇ। ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਤੇ ਸਾਰੀ ਜ਼ਿੰਦਗੀ ਆਪਣੀ ਪਖੰਡਾਂ ਵਾਸਤੇ ਲੋਕਾਂ ਦੇ ਵਹਿਮਾਂ ਭਰਮਾਂ 'ਚ ਕੱਢਣ 'ਤੇ ਲਾ ਦਿੱਤੀ, ਪਰ ਸਾਡੇ ਲੋਕ ਪਤਾ ਨਹੀਂ ਕਦੋਂ ਇਹਨਾਂ ਨੂੰ ਅਕਲ ਆਊਗੀ। ਸਾਰੀ ਜ਼ਿੰਦਗੀ ਉਹਨਾਂ ਨੇ ਆਪਣੀ ਇਸ 'ਤੇ ਲਾ ਦਿੱਤੀ ਕਿ ਆਹ ਪਖੰਡ ਤੋਂ ਬਚੋ, ਇਹਨਾਂ ਤੋਂ ਬਚੋ। ਸਾਡੇ ਲੋਕ ਜਿਨ੍ਹਾਂ ਤੋਂ ਗੁਰੂ ਨਾਨਕ ਦੇਵ ਜੀ ਨੇ ਖਹਿੜਾ ਛੜਾਇਆ, ਉੱਥੇ ਜਾ ਕੇ ਫੇਰ ਮਰਦੇ ਨੇ। ਪਤਾ ਨਹੀਂ ਇਹਨਾਂ ਨੂੰ ਕੀ ਬਿਮਾਰੀ ਪੈ ਗਈ ਇਹਨਾਂ ਨੂੰ, ਤੇ ਬਾਅਦ ਦੇ ਵਿੱਚ ਫਿਰ ਰੋਂਦੇ ਨੇ, ਕੈਮਰੇ ਮੂਹਰੇ ਆਉਂਦੇ ਨੇ। ਚਲੋ ਇਹ ਬੱਚਾ ਤਾਂ ਹੁਣ ਛੋਟਾ ਸੀ, ਉਸ ਉਮਰ ਤਿੰਨ ਕੁ ਸਾਲ ਦੀ ਸੀ, ਤੇ ਜਿਹੜੇ ਚੰਗੇ ਭਲੇ ਨੇ ਲੋਕ। ਤੇ ਇਸ ਵੀਡੀਓ ਨੂੰ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਪਾਸਟਰ ਦੇ ਨਾਮ ਤੇ, ਜਿਹੜੇ ਈਸਾਈਆਂ ਦੇ ਨਾਮ ਤੇ, ਯਿਸੂ ਮੀਸੂ ਦੇ ਨਾਂ ਤੇ ਜਿਹੜੇ ਠੱਗੀਆਂ ਮਾਰਦੇ ਨੇ, ਉਹਨਾਂ ਲੋਕਾਂ ਤੋਂ ਬਚੋ। ਜਿਹੜੇ ਕਿਸੇ ਹੋਰ ਨਾਂ ਦੇ ਧਰਮ ਦੇ ਨਾਂ ਤੇ ਠੱਗੀ ਮਾਰਦੇ, ਉਹਨਾਂ ਤੋਂ ਵੀ ਬਚੋ। ਸਾਡੇ ਇੱਥੇ ਚੋਲਿਆਂ ਵਾਲੇ ਬਾਬੇ ਵੀ ਬਹੁਤ ਤੁਰੇ ਫਿਰਦੇ ਨੇ, ਤੇ ਇੱਥੇ ਦੂਜੇ ਜੱਟਾਂ ਵਾਲੇ ਵੀ ਬਥੇਰੇ ਤੁਰੇ ਫਿਰਦੇ ਨੇ, ਜਿਹੜੇ ਆਪਣੇ ਆਪ ਨੂੰ ਇਹ ਸਾਰੇ ਭੇਖੀ ਨੇ। ਭੇਖ ਦਿਖਾਇਆ ਜੱਗ ਕੋ, ਲੋਗਨ ਕੋ ਬਸ ਕੀਨ। ਇਹ ਕੋਈ ਕਿਸੇ ਨੂੰ ਨਹੀਂ ਕੀਲ ਸਕਦੇ ਇਹਨਾਂ ਨਾਲ। ਇਹ ਤਾਂ ਇੱਕ ਭੇਖ ਆ ਇਹਨਾਂ ਦੇ ਅੰਦਰ ਆ। ਇਹ ਲੋਕਾਂ ਨੂੰ ਜਿਹੜਾ ਹੈਗਾ ਭੇਖ ਦਿਖਾ ਕੇ ਜਿਹੜਾ ਲੋਕਾਂ ਨੂੰ ਆਪਣੇ ਨਾਲ ਰਲਾਉਣਾ ਚਾਹੁੰਦੇ ਨੇ। ਲੋਕ ਅੱਜ ਕੱਲ੍ਹ ਜਿਹੜੇ ਹੈਗੇ ਨੇ, ਕਹਿੰਦੇ ਨੇ ਬਾਣੇ ਦੇ ਮਗਰ ਲੱਗ ਕੇ ਗੁਰੂ ਨੇ ਸਾਨੂੰ ਬਾਣਾ ਇਹ ਨਹੀਂ ਦਿੱਤਾ, ਸਾਨੂੰ ਚੋਲਾ ਨਹੀਂ ਦਿੱਤਾ। ਬਾਣੇ ਦਾ ਮਤਲਬ ਕਿ ਸਾਨੂੰ ਅਸੀਂ ਭਗਵੇਂ ਕੱਪੜੇ ਪਾ ਲਏ ਜਾਂ ਨੀਲੇ ਜਾਂ ਚਿੱਟੇ ਪਾ ਲਏ। ਬਾਣਾ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਪੰਜ ਕਕਾਰ ਦਿੱਤੇ ਨੇ। ਪੰਜ ਕਕਾਰ ਜਿਹੜਾ ਹੈਗਾ ਉਹ ਅਸਲੀ ਬਾਣਾ ਉਹ ਆ, ਪੰਜ ਕਕਾਰੀ ਜਿਹੜਾ ਧਾਰਨੀ ਆ। ਬਾਣਾ ਕਿਸੇ ਦੇ ਜਾਂ ਕੱਪੜੇ ਦਾ ਨਾਂ ਨਹੀਂ। ਅੱਜ ਅਸੀਂ ਕਹਿ ਦਿੰਦੇ ਫਲਾਨੇ ਦੇ ਬਾਣਾ ਪਾਇਆ, ਧੌਂਕਾ ਜਿਹੜਾ ਕੱਪੜੇ ਪਾਏ ਨੇ। ਅਸੀਂ ਕੱਪੜਿਆਂ ਨੂੰ ਦੇਖ ਕੇ ਉਹਦੇ ਸਾਧ ਰੰਗੇ ਕੱਪੜੇ ਪਾਏ, ਉਹ ਸਾਧ ਮੰਨ ਲੈਂਦੇ ਹਾਂ। ਉਹਦੇ ਚਿੱਟਾ ਚੋਲਾ ਪਾਇਆ, ਉਹਨੂੰ ਅਸੀਂ ਸਿੱਖਾਂ ਦਾ ਠੇਕੇਦਾਰ ਮੰਨ ਲੈਂਦੇ ਹਾਂ। ਇਹਨਾਂ ਤੋਂ ਸਾਰਿਆਂ ਤੋਂ ਬਚੋ, ਇਹ ਸਾਰੇ ਠੱਗ ਨੇ। ਜਿੰਨੇ ਬਾਬੇ ਨੇ, ਜਿਨ੍ਹਾਂ ਨੇ ਦੁਕਾਨਦਾਰੀਆਂ ਵੱਡੀਆਂ ਖੋਲ੍ਹੀਆਂ ਨੇ, ਧਰਮ ਦੇ ਨਾਂ ਤੇ ਲੁੱਟ ਹੋ ਰਹੀ ਹੈ ਚਾਰੇ ਪਾਸੇ, ਹਾਹਾਕਾਰ ਮੱਚੀ ਪਈ ਆ। ਲੋਕਾਂ ਦਾ ਜਿਹੜਾ ਕਿਰਤ ਦਾ ਰੁਪਈਆ ਵਿਚਾਰੇ ਮਸਾਂ ਗਰੀਬ ਲੋਕ ਜਿਹੜੇ ਕਮਾਉਂਦੇ ਨੇ, ਕਿਉਂਕਿ ਵਹਿਮਾਂ ਭਰਮਾਂ ਦੇ ਵਿੱਚ ਜ਼ਿਆਦਾ ਸ਼ਿਕਾਰ ਸਾਡੇ ਛੋਟੇ ਭੈਣ ਭਰਾ ਜਾਂ ਆਮ ਪਿੰਡਾਂ ਦੇ ਲੋਕ ਜਿਹੜੇ ਕਿ ਦੁਖੀ ਹੁੰਦੇ ਨੇ, ਦੁਖਾਰੇ ਹੁੰਦੇ ਨੇ। ਕੋਈ ਧੀ ਪੁੱਤ ਤੋਂ ਦੁਖੀ ਆ, ਕੋਈ ਕਿਸੇ ਤੋਂ ਦੁਖੀ ਆ, ਕਿ ਬਿਮਾਰੀ ਤਾਂ ਹਰੇਕ ਨੂੰ ਆਉਣੀ ਆ, ਰੋਗ ਤਾਂ ਹਰੇਕ ਨੂੰ ਲੱਗਣਾ, ਇਹ ਕੁਦਰਤੀ ਆ। ਦੁੱਖ ਵੀ ਆ ਤੇ ਸੁੱਖ ਵੀ ਆ, ਜੇ ਦਿਨ ਆ ਤਾਂ ਰਾਤ ਵੀ ਆ, ਇਹ ਨਾਲ ਦੀ ਨਾਲ ਜ਼ਿੰਦਗੀ ਆ, ਜ਼ਿੰਦਗੀ ਦੇ ਨਾਲ ਚੱਲਦੇ ਰਹਿਣੇ ਆ। ਤੇ ਇਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ। ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ, ਸਭ ਤੋਂ ਵੱਡਾ ਜਿਹੜਾ ਹੈਗਾ ਗਾ ਇਹ ਬੰਦਗੀ। ਪਰ ਹਾਂ, ਕਿਤੇ ਨਾ ਕਿਤੇ ਜਦੋਂ ਬੰਦਾ ਜ਼ਿਆਦਾ ਟੁੱਟ ਜੇ, ਉਦੋਂ ਉਹਨਾਂ ਨੂੰ ਇਹ ਫਿਰ ਇਹ ਠੱਗ ਨੇ ਜਿਹੜੇ ਇਹ ਜਾਲ 'ਚ ਫਸਾਉਂਦੇ ਨੇ, ਫਿਰ ਉਹਨਾਂ ਨੂੰ ਧਰਮਾਂ ਦੇ ਨਾਂ ਤੇ ਤੁਸੀਂ ਦੇਖੋ ਕਿਵੇਂ ਬਲੀਆਂ ਦਿੱਤੀਆਂ ਨੇ। ਵੀਡੀਓ ਲੰਬੀ ਹੁੰਦੀ ਆ ਤੇ ਆਪਾਂ ਫਿਰ ਕਿਸੇ ਵਿਸ਼ੇ ਤੇ ਗੱਲ ਕਰਾਂਗੇ। ਅੱਜ ਤੁਹਾਨੂੰ ਜਿਹੜਾ ਇਹ ਅੰਮ੍ਰਿਤਸਰ ਦੀ ਕਹਾਣੀ ਆ ਇਹ ਦੱਸੀ ਆ, ਤੇ ਤੁਸੀਂ ਇੱਥੇ ਜ਼ਰੂਰ ਗੌਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਤਾਂ ਆਉਣ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਇਸ ਤਰ੍ਹਾਂ ਸਾਂਝੀਆਂ ਕਰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।